ਬਾਗੂ ਬਾਗੂ ਪਾਣੀ ਵੀ ਨਹੀਂ ਆਉਂਦਾ ਪਾਣੀ ਦੀ ਪਿਆਹ ਲੱਗੀ ਸੀ ਪੂਰੀ ਬਲ ਸੁੱਕੇ ਪਏ ਐ ਤੇ ਹੁਣ ਪਾਣੀ ਜਦੋਂ ਲੈਣ ਆਏ ਤਾਂ ਇੱਥੇ ਭਿੰਡਾ ਹੈਗੇ ਪਾਣੀ ਹੈ ਹੀ ਨਹੀਂ ਹੁਣ ਭਿੰਡਾ ਭਰੀਏ ਕਿ ਪਾਣੀ ਸਰਕਾਰੀ ਹਸਪੀਟਲ ਆ ਦੇਖੋ ਕਿੰਨੀ ਕਿੱਸਮਤ ਹਾਜੀ ਬੋਦੀ ਕੀ ਨਾਮ ਹੈ ਤੁਹਾਡਾ ਮਲਕੀਤ ਸਿੰਘ ਆ ਜੀ ਕਿੱਥੇ ਆਏ ਸੀ ਤੁਸੀਂ ਇਹ ਜਹਾ ਹਸਪਤਾਲ ਚਾਈ ਸੀਗੇ ਜੀ ਤੇ ਕਿਵੇਂ ਇੱਥੇ ਆ ਰਹੇ ਤੇ ਖੜੇ ਹੋ ਤੁਸੀਂ ਆਰੂ ਦੇ ਪਾਣੀ ਲੈਣ ਆਏ ਸੀਗੇ ਜੀ ਸਵੇਰ ਦਾ ਪਾਣੀ ਲੱਭੀ ਜਾਂਦੇ ਆ ਪਾਣੀ ਨਹੀਂ ਮਿਲ ਰਹਾਗਾ ਆਰੂ ਥਾਂ ਥਾਂ ਹੈਗੇ ਪਾਣੀ ਹੈ ਨਹੀਂਗਾ ਆਰੂ ਤੇ ਚੱਲੀ ਜਾਂਦਾ ਸੀ ਹੁਣ ਆਵਾਜ਼ ਆਈ ਜਾਂਦੀ ਐ ਕਿ ਨਾ ਜੀ ਆ ਦੇਖੋ ਪਾਣੀ ਤਾਂ ਹੈ ਨਹੀਂਗਾ ਬਸ ਹੁਣ ਖਾਲੀ ਚੱਲੀ ਜਾਂਦਾ ਬਿਜਲੀ ਫੁੱਕੀ ਜਾਂਦੀ ਪਤਾ ਨਹੀਂ ਜੀ ਖਾਲੀ ਚੱਲੀ ਜਾਂਦਾ ਫਿਰ ਜੀ ਆ ਕਿਸੇ ਚ ਵੀ ਨਹੀਂ ਆਈ ਚ ਦਿਖਾ ਦਿੰਨੇ ਆ ਜੀ ਦੇਖੋ ਹੁਣ ਜਿੰਮੀ ਇਹ ਮਤਲਬ ਕਿ ਸੰਸਥਾ ਵੱਲੋਂ ਕਿਸੇ ਨਾ ਫੈਕਟਰੀਆਂ ਵੱਲੋਂ ਜਾਂ ਕਿਸੇ ਨਾ ਦਾਅ ਕੀਤੇ ਜਾਂਦੇ ਆ ਪਰ ਪਾਣੀ ਫੇਰ ਵੀ ਨਹੀਂ ਪਾਇਆ ਜਾਂਦਾ ਕਿਸ ਤਰ੍ਹਾਂ ਦੇ ਕਰਾ ਇਹ ਹੋ ਗਈ ਹੁਣ ਸਰਕਾਰ ਨੂੰ ਸਰਕਾਰ ਨੂੰ ਤਾਂ ਜੀ ਹੁਣ ਫਿਰ ਜਦੋਂ ਐਡਾ ਦਾਰਖੇ ਜੀ ਹੁਣ ਇਹਨਾਂ ਦੀ ਕੋਈ ਸਹਾਇਤਾ ਆਹੀ ਨਹੀਂਗਾ ਫਿਰ ਉਹਨਾਂ ਹੁਣ ਇਹ ਵੀ ਲੋਕਾਂ ਦੇ ਦਿੱਤੇ ਹੋਇਆ ਹਾਂਜੀ ਮਾੜੀ ਵੀ ਨਹੀਂ ਪਾ ਸਕਦੇ ਸੇ ਇਹ ਕੋਈ ਸਰਕਾਰ ਦੇ ਹਾਂਜੀ ਹਾਂਜੀ ਸਾਰੇ ਜਿੰਨੇ ਹੈਗੇ ਸਾਰੇ ਖਾਲੀ ਪਿਆ ਮੈਂ ਉਧਰੋਂ 2 ਘੰਟੇ ਹੋ ਗਏ ਭੌਂਕਦੇ ਫਿਰਦੇ ਨੂੰ ਆ ਮੈਂ ਚੱਲ ਇੱਥੇ ਉਹ ਇੱਥੇ ਵੀ ਹੈ ਨਹੀਂ ਇਹ ਤਾਂ ਨਹੀਂ ਕਿ ਆ ਵੀ ਇਹ ਕਿਤੇ ਕੰਟੀਨਾ ਤੋਂ ਪਾਣੀ ਲੈਣ ਤੇ ਜਾਣ ਕੇ ਬੰਦ ਕਰਦੇ ਹੁਣ ਪਤਾ ਨਹੀਂ ਜੀ ਫਿਰ ਉਹਨਾਂ ਮੁੱਲ ਲੈਣੀ ਪਊਗੀ 20-30 ਰੁਪਏ ਦੀ ਬੋਤਲ ਦੇਊਗਾ ਜੀ ਉਧਰੋਂ ਅੰਦਰ ਲੱਗੀ ਜਾਂਦੇ ਆ ਉਧਰ ਬਾਹਰ ਲੱਗੀ ਜਾਂਦੇ ਜੀ ਇਹ ਤਾਂ ਫਿਰ ਬਹੁਤ ਬੋਤਲਾਂ ਲੱਗ ਜਾਂਦੀਆਂ ਸ਼ਾਮ ਤੱਕ ਤਾਂ ਫਿਰ ਤੇ ਹੋਰ ਜੀ ਹੁਣ ਸਵੇਰ ਦੇ ਮ ਹਰਵਣ ਸਿੰਘ ਆ ਜੀ ਦਵਾਈ ਲੈਣ ਆਏ ਸੀ ਸਰ ਇੱਥੇ ਆਏ ਜੀ ਤੇ ਉਹਨਾਂ ਨੇ ਪਾਣੀ ਕੀ ਕਰਨਾ ਸੀ ਦਵਾਈ ਲੈਣੀ ਸੀ ਜੀ ਪਾਣੀ ਭਾਲਦੇ ਸੀ ਪਾਣੀ ਹੈ ਨਹੀਂ ਸਰ ਇੱਥੇ ਕਿਹੜੀ ਜਗ੍ਹਾ ਵਾ ਇਹ ਬਠੰਡਾ ਜੀ ਕਿਹੜੀ ਜਗ੍ਹਾ ਤੋਂ ਪਾਣੀ ਕਰਦੇ ਖੜੇ ਕਿੱਥੇ ਹਾਂ ਅਸੀਂ ਆਪਣਾ ਬੱਚਿਆਂ ਦੇ ਹਸਪਤਾਲ ਦੇ ਸਾਹਮਣੇ ਖੜੇ ਹਾਂ ਜੀ ਸਰਕਾਰੀ ਹਸਪਤਾਲ ਸਰ ਪਾਣੀ ਤੇ ਬੁਗੈਰ ਕਿੰਨਾ ਔਖਾ ਬਹੁਤ ਔਖਾ ਹੈ ਜੀ ਦਵਾਈ ਬੂਟੀ ਲੈਣੀ ਹੁੰਦੀ ਹੈ ਬਹੁਤ ਜ਼ਿਆਦਾ ਔਖਾ ਹੈ ਜੀ ਬੰਤ ਸਿੰਘ ਆ ਜੀ ਮੈਂ ਤਾਂ ਛੋ ਉਮਰੀ ਛੱਡਣ ਆਇ ਸੀ ਜੀ ਬੱਚਾ ਦਾ ਸੀਗਾ ਉਹ ਜਿਹੜਾ ਵਾਰਡ ਤੇ ਇੱਥੇ ਪਾਣੀ ਦੀ ਪਿਆਹ ਲੱਗੀ ਸੀ ਪੂਰੀ ਬਲ ਸੁੱਕੇ ਪਿਆ ਤੇ ਹੁਣ ਪਾਣੀ ਜਦੋਂ ਲੈਣ ਆਇਆ ਤਾਂ ਇੱਥੇ ਭਿੰਦਾ ਹੈਗੇ ਪਾਣੀ ਹੈ ਹੀ ਨਹੀਂ ਹੁਣ ਭਿੰਦਾ ਭਰੀਏ ਕਿ ਪਾਣੀ ਸਰਕਾਰੀ ਹਸਪੀਟਲ ਦੇਖੋ ਕਿੰਨੀ ਕਿ ਸਮੱਸਿਆ ਆ ਰਹੀ ਹੈ ਮੈਂ ਤਾਂ ਅੱਜ ਹੀ ਹੈ ਜੀ ਸਵਾਰੀ ਛੱਡਣ ਅੱਜ ਹੀ ਆਈ ਬਰਾਬਰ ਖੜੀ ਹੈ ਦੇਖੋ ਪਾਣੀ ਨਾ ਮਿਲਣ ਕਾਰਨ ਕਿੰਨੀ ਕਿ ਔਖਾ ਹੋ ਰਿਹਾ ਔਖਾ ਤਾਂ ਹੁਣ ਦੇਖ ਕੇ ਤੁਸੀਂ ਬੋਲੋ ਦੇਖ ਕਲੋਜ਼ ਕਰਕੇ ਬੋਲੋ ਦੇਖ ਲੋ ਜੀ ਹਾਂਜੀ ਭਾਈ ਜੀ ਮੇਰਾ ਨਾਮ ਬਿੱਟੂ ਸਿੰਘ ਆ ਮੈਂ ਲੋਕਲੀਆਂ ਬਟਿੰਡੇ ਤੋਂ ਮੈਂ ਸਰਕਾਰੀ ਹਸਪਤਾਲ ਚ ਪਾਣੀ ਵਾਸਤੇ ਦੇਖਣ ਆਇਆ ਸੀਗਾ ਤੇ ਪਾਣੀ ਦਾ ਹੈ ਹੀ ਨਹੀਂ ਜੀ ਕੋਈ ਵੀ ਰਜਿਸਟ੍ਰੇਸ਼ਨ ਮੈਂ ਚਾ ਬੱਚਾ ਬਾੜਾ ਇੱਥੇ ਪੇਸ਼ੈਂਟ ਬਹੁਤ ਜ਼ਿਆਦਾ ਹੁੰਦੇ ਆ ਇੱਥੇ ਪਾਣੀ ਦੀ ਸਮੱਸਿਆ ਹੈ ਜੀ ਪਾਣੀ ਦਾ ਜਿਹਨ ਦੀ ਹੱਲ ਹੋ ਸਕਦਾ ਤਾਂ ਕੋਈ ਕਰੋ ਜੀ ਮੇਰੀ ਇਹੀ ਬੇਨਤੀ ਜਦੋਂ ਇੰਨੀ ਗਰਮੀ ਆ ਸਰਕਾਰ ਨੂੰ ਇਹਦਾ ਇੰਤਜ਼ਾਮ ਕਰਨਾ ਚਾਹੀਦਾ ਕਰਨਾ ਚਾਹੀਦਾ ਜੀ ਇਹ ਪ੍ਰੋਪਰ ਲਾਏ ਆ ਤਾਂ ਹੁਣ ਇਹਨਾਂ ਦਾ ਕਰਨਾ ਚਾਹੀਦਾ ਦੋ ਦੋ ਵਾਟਰ ਕੂਲਰ ਲੱਗਿਆ ਜੀ ਚੱਲਨੇ ਚਾਹੀਦੇ ਇਹ ਜ਼ਰੂਰੀ ਹੈ ਜੀ ਮੰਗ ਤਾਂ ਇਹੀ ਹੈ ਜੀ ਵੀ ਇਹਨਾਂ ਨੂੰ ਸਟਾਰਟ ਕੀਤਾ ਜਾਵੇ ਜੇ ਨਹੀਂ ਚੱਲਦੇ ਤਾਂ ਹੋਰ ਲਵਾਏ ਜਾਣ ਕਿਉਂਕਿ ਸਾਹਮਣੇ ਹੀ ਨਸ਼ਾ ਛਡਾਊ ਕੇਂਦਰ ਹੈ ਉੱਥੇ ਵੀ ਜ਼ਰੂਰਤ ਪੈਂਦੀ ਉੱਥੇ ਘੱਟੋ ਘੱਟ 5-600 ਬੰਦੇ ਦੀ ਦਵਾਈ ਲੱਗਿਆ ਹੈ ਸਵੇਰ ਤੋਂ ਲੈ ਕੇ ਦੁਪਹਿਰ 1:30 ਵਜੇ ਤੱਕ ਜਣੇ ਦੀ ਏਨੇ ਬੰਦੇ ਦਵਾਈ ਲੈ ਕੇ ਆਉਂਦੇ ਆ 400 ਬੰਦੇ ਨੂੰ ਦਵਾਈ ਲੈ ਕੇ ਜਾਂਦਾ ਤਾਂ ਪਾਣੀ ਦੀ ਤਾਂ ਵਾਰ-ਵਾਰ ਜ਼ਰੂਰਤ ਰਹਿੰਦੀ ਹੈ ਜੀ ਇੱਥੇ ਕੀ ਨਾਮ ਹੈ ਮੱਖਣ ਸਿੰਘ ਜੀ ਕੀ ਕਰਨਾ ਸੀ ਕਿਹੜਾ ਹਸਪਤਾਲ ਆਇਆ ਇਹ ਸਰਕਾਰੀ ਹਸਪਤਾਲ ਆਇਆ ਜੀ ਆਪਣੇ ਢੰਡੇ ਦਾ ਤੇ ਅਸੀਂ ਪਾਣੀ ਭਰਨਾ ਸੀ ਪਾਣੀ ਚੱਲਦੇ ਨਹੀਂ ਪਿਆ ਜੀ ਹਾਂਜੀ ਇਹ ਪਾਣੀ ਦੀ ਜੱਗਾ ਮਨ ਲੋੜ ਸੀ ਹੁਣ ਬੱਚਾ ਬਿਮਾਰ ਹੈਗਾ ਤੇ ਪਾਣੀ ਹੈ ਨਹੀਂ ਬਿਲਕੁਲ ਪਾਣੀ ਦੀ ਬਹੁਤ ਸਮੱਸਿਆ ਹੈਗੀ ਜੀ ਕਿਉਂਕਿ ਹੁਣ ਹਰ ਇੱਕੀ ਪਾਣੀ ਆ ਭਰਨਾ ਉਹ ਖਾਲੀ ਹੈਗੀ ਹਾਂਜੀ ਕਰਕੇ ਸਰਕਾਰ ਤੋਂ ਇਹੀ ਕਹਿਣਾ ਜੀ ਵਧੀਆ ਹੁਣ ਆਪਾਂ ਵਿਚ ਆਇਦੇ ਧਿਆਨ ਦੇਣ ਚਾਹੀਦਾ ਉਹਨਾਂ ਨੂੰ ਜੀ ਪਾਣੀ ਦਾ ਕਿਉਂਕਿ ਹੁਣ ਲੋੜ ਆ ਗਈ ਹੁਣ ਗਰਮੀ ਬਹੁਤ ਜ਼ਿਆਦਾ ਜੀ